ਨਾਲਾ ਜਿਹੜਾ ਬੁੱਢਾ ਦਰਿਆ ਸੀ ਕਦੀ, ਤੇ ਬੁੱਢਾ ਨਾਲਾ ਹੋ ਗਿਆ, ਗੰਦਾ ਨਾਲਾ ਜਿਹੜਾ ਜਿਹਨੂੰ ਕਿਹਾ ਜਾਂਦਾ, ਕਸੂਰ ਕਿਹਦਾ ਜ਼ਿਆਦਾ ਮੰਨਦੇ ਹੋ?
ਆਫ ਕੋਰਸ ਪੋਲੀਟੀਸ਼ੀਅਨਸ ਦਾ ਕਸੂਰ ਮੰਨੂਗੀ ਮੈਂ ਇਹਦੇ ਵਿੱਚ, ਸਰਕਾਰ ਦਾ ਕਸੂਰ ਮੰਨੂਗੀ ਕਿ ਇਹ ਜਿਹੜਾ ਉਹਨੂੰ ਮੈਨਚੈਸਟਰ ਵੀ ਕਿਹਾ ਜਾਂਦਾ ਆ, ਕਿਉਂਕਿ ਸਾਰੇ ਯੂਰਪ ਨੂੰ ਕੱਪੜਾ ਸਪਲਾਈ ਕਰਦਾ, ਠੀਕ ਆ, ਉੱਥੇ ਡਾਈਂਗ ਵੀ ਹੁੰਦੀ ਆ। ਤੁਸੀਂ ਥੇਮਸ ਰਿਵਰ ਚਲ ਜਾਓ, ਮੈਂ ਲੈਸਟਰ ਰਹੀ ਹਾਂ 10 ਸਾਲ, ਲੈਸਟਰ 'ਚ ਤੁਸੀਂ ਦੇਖੋ ਕਿਤੇ ਤੁਹਾਨੂੰ ਗੰਦਾ ਪਾਣੀ ਨਜ਼ਰ ਆਊਗਾ? ਮੈਨਚੈਸਟਰ ਜਿਹੜਾ ਹੱਬ ਆ, ਉੱਥੇ ਤੁਹਾਨੂੰ ਕਦੀ ਗੰਦਾ ਪਾਣੀ ਨਜ਼ਰ ਆਊਗਾ? Why here in Ludhiana? It means we are not implementing our laws. ਅਸੀਂ ਉਹਨਾਂ ਨੂੰ ਫਾਈਨ ਨਹੀਂ ਲਾ ਰਹੇ। ਫਾਈਨ ਜਿਹੜੇ ਸਾਡੇ ਹੈਗੇ ਆ, ਹੈਫਟੀ ਅਮਾਉਂਟ ਆ, ਨਾਲੇ ਫਾਈਨ ਦੇ ਨਾਲ ਨਾਲ ਇਹਦਾ ਜਿਵੇਂ ਇੱਕ ਪੂਰਾ ਲਾਅ ਬਣਨਾ ਚਾਹੀਦਾ ਕਿ ਇਹਦੀ ਇੰਪ੍ਰਿਜ਼ਨਮੈਂਟ ਹੋਣੀ ਚਾਹੀਦੀ ਹੈ ਕਿ ਜਿਹੜਾ ਪਾਣੀ ਗੰਦਾ ਕਰੂਗਾ ਉਹਦੇ 'ਚ ਕੋਈ ਵੀ ਉਹ ਨਹੀਂ ਹੋਊਗਾ, ਸਮਝੌਤਾ ਨਹੀਂ ਹੋਣਾ ਚਾਹੀਦਾ।
ਪਾਣੀ ਜਿਹੜਾ ਜੀਵਨਦਾਇਕ ਹੁੰਦਾ ਹੈ, ਲੇਕਿਨ ਇਸ ਵੇਲੇ ਇਹੀ ਪਾਣੀ ਜਿਹੜਾ ਹੈ ਕਾਲਾ ਪੀਲੀਆ ਤੇ ਕੈਂਸਰ ਬਣ ਰਿਹਾ ਹੈ। ਹੁਣ ਅੱਜ ਇਹ ਇਕੱਠ ਦਾ ਮਕਸਦ ਹੈ ਕਿ ਸਾਰੇ, ਭਾਵੇਂ ਉਹ ਡੇਅਰੀ ਇੰਡਸਟਰੀ ਹੈ, ਭਾਵੇਂ ਉਹ ਡਾਈਂਗ ਜਾਂ ਇਲੈਕਟ੍ਰੋਪਲੇਟਿੰਗ ਇੰਡਸਟਰੀ ਹੈ, ਇਹਨਾਂ ਨੂੰ ਆਪਣਾ ਕੋਈ ਨਾ ਕੋਈ ਇੰਤਜ਼ਾਮ ਕਰਨਾ ਪਏਗਾ। ਈਵਨ ਪੋਲਿਊਸ਼ਨ ਕੰਟਰੋਲ ਬੋਰਡ ਵੀ ਰਲਿਆ ਹੋਇਆ ਵਿੱਚ।
ਇੱਕ ਲਾਅ ਬਣਾਇਆ ਗਿਆ ਸੀ 1974 ਵਿੱਚ, ਜਿਹੜਾ ਸੀਗਾ ਕਿ we have right to drink fresh water, ਹੈ ਨਾ, ਕਿ ਉਹਦੇ 'ਚ ਕੋਈ ਵੀ ਗੰਦਾ ਚੀਜ਼, ਕੈਮੀਕਲਸ ਤੁਸੀਂ ਪਾ ਨਹੀਂ ਸਕਦੇ। ਉਹਨੂੰ ਉਹ ਇੰਪਲੀਮੈਂਟ ਨਹੀਂ ਕਰ ਰਹੇ ਹੈਗੇ। ਅਸੀਂ ਉਹਦੇ ਕਿ ਇਹਦਾ ਲਾਅ ਬਣਨਾ ਚਾਹੀਦਾ ਕਿ ਕੋਈ ਵੀ ਉਹ ਲਾਅ ਇੰਪਲੀਮੈਂਟ ਹੋਣਾ ਚਾਹੀਦਾ ਆ ਕਿ ਕੋਈ ਵੀ ਪਾਣੀ ਨੂੰ ਗੰਦਾ ਨਹੀਂ ਕਰ ਸਕਦਾ, ਕਿਉਂਕਿ ਇਹ ਕੁਦਰਤੀ ਸੋਮੇ ਨੇ, ਇਹਨਾਂ ਨੂੰ ਸਾਡਾ ਰਾਈਟ ਨਹੀਂ ਹੈ ਅਸੀਂ ਇਹਨੂੰ ਗੰਦਾ ਕਰ ਸਕੀਏ।
ਮੋਰਚੇ ਦੇ ਵਿੱਚ ਮਹਿਲਾਵਾਂ ਵੀ ਜਿਹੜੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ, ਤੁਸੀਂ ਦੇਖਿਓ ਪਰਿਆਵਰਨ ਪ੍ਰੇਮੀ ਸਾਡੇ ਨਾਲ ਨੇ। ਮੈਡਮ, ਕੀ ਨਾਂ ਹੈ ਆਪਣਾ?
ਪ੍ਰੀਤ।
ਤੁਸੀਂ ਅੱਜ ਆਏ ਹੋ, ਕੀ ਲੱਗ ਰਿਹਾ ਕਿ ਸਰਕਾਰਾਂ ਜਾਗਣਗੀਆਂ, ਕਿਉਂਕਿ ਸੰਘਰਸ਼ ਕੀਤਾ ਜਾ ਰਿਹਾ ਹੁਣ ਬੁੱਢੇ ਨਾਲੇ ਨੂੰ ਲੈ ਕੇ?
ਬਿਲਕੁਲ ਜਾਗਣਾ ਪੈਣਾ ਆ, this is high time. ਹੁਣ ਜਾਗਣਾ ਪੈਣਾ ਸਰਕਾਰਾਂ ਨੂੰ, ਕਿਉਂਕਿ ਬਹੁਤ ਸਾਲ ਹੋ ਗਏ ਜਨਤਾ ਨੂੰ ਪਾਗਲ ਬਣਾ ਲਿਆ, ਬੇਵਕੂਫ ਬਣਾ ਲਿਆ। ਹੁਣ ਜਨਤਾ ਖੁਦ ਅੱਗੇ ਆਈ ਹੈ, ਹੁਣ ਸਾਰੇ ਸਿਟੀਜ਼ਨਸ ਅੱਗੇ ਆਏ ਆ।
ਕਸੂਰ ਕਿਹਦਾ ਮੰਨਦੇ ਹੋ? ਨਾਲਾ ਜਿਹੜਾ ਬੁੱਢਾ ਦਰਿਆ ਸੀ ਕਦੀ, ਤੇ ਬੁੱਢਾ ਨਾਲਾ ਹੋ ਗਿਆ, ਗੰਦਾ ਨਾਲਾ ਜਿਹੜਾ ਜਿਹਨੂੰ ਕਿਹਾ ਜਾਂਦਾ, ਕਸੂਰ ਕਿਹਦਾ ਜ਼ਿਆਦਾ ਮੰਨਦੇ ਹੋ?
ਆਫ ਕੋਰਸ ਪੋਲੀਟੀਸ਼ੀਅਨਸ ਦਾ ਕਸੂਰ ਮੰਨੂਗੀ ਮੈਂ ਇਹਦੇ ਵਿੱਚ, ਸਰਕਾਰ ਦਾ ਕਸੂਰ ਮੰਨੂਗੀ, because ਇੱਕ ਲਾਅ ਬਣਾਇਆ ਗਿਆ ਸੀ 1974 ਵਿੱਚ, ਜਿਹੜਾ ਸੀਗਾ ਕਿ we have right to drink fresh water, ਹੈ ਨਾ, ਕਿ ਉਹਦੇ 'ਚ ਕੋਈ ਵੀ ਗੰਦਾ ਚੀਜ਼, ਕੈਮੀਕਲਸ ਤੁਸੀਂ ਪਾ ਨਹੀਂ ਸਕਦੇ। ਉਹਨੂੰ ਉਹ ਇੰਪਲੀਮੈਂਟ ਨਹੀਂ ਕਰ ਰਹੇ ਹੈਗੇ। ਅਸੀਂ ਉਹਦੇ ਕਿ ਇਹਦਾ ਲਾਅ ਬਣਨਾ ਚਾਹੀਦਾ ਕਿ ਕੋਈ ਵੀ ਉਹ ਲਾਅ ਇੰਪਲੀਮੈਂਟ ਹੋਣਾ ਚਾਹੀਦਾ ਆ ਕਿ ਕੋਈ ਵੀ ਪਾਣੀ ਨੂੰ ਗੰਦਾ ਨਹੀਂ ਕਰ ਸਕਦਾ, ਕਿਉਂਕਿ ਇਹ ਕੁਦਰਤੀ ਸੋਮੇ ਨੇ, ਇਹਨਾਂ ਨੂੰ ਸਾਡਾ ਰਾਈਟ ਨਹੀਂ ਹੈ ਅਸੀਂ ਇਹਨੂੰ ਗੰਦਾ ਕਰ ਸਕੀਏ।
ਲੇਕਿਨ ਲਾਅ ਤੇ ਹੈਗਾ, ਮਤਲਬ ਸਰਕਾਰਾਂ ਵੀ ਕਹਿੰਦੇ ਕਿ ਗੰਦਾ ਨਾ ਕਰੋ, ਲੇਕਿਨ ਉਸ ਦੇ ਬਾਅਦ ਵੀ ਲੋਕ ਜਿਹੜੇ ਬਾਜ਼ ਨਹੀਂ ਆਉਂਦੇ। ਕਿਤੇ ਨਾ ਕਿਤੇ ਸਰਕਾਰਾਂ ਤੇ ਵੀ ਪ੍ਰੈਸ਼ਰ ਹੁੰਦਾ, ਕਿਉਂਕਿ ਫੈਕਟਰੀਆਂ ਵਾਲੇ ਜਿਹੜੇ ਨੇ ਵੱਡੇ ਵੱਡੇ ਨੇ ਤੇ ਡਾਈਂਗਾਂ ਵਾਲੇ ਨੇ, ਜਿਨ੍ਹਾਂ ਦਾ ਕਸੂਰ ਹੈ, ਜਿਨ੍ਹਾਂ ਤੋਂ ਖਾਸ ਕਰਕੇ ਜਿਨ੍ਹਾਂ ਨੇ ਗੰਦਾ ਕੀਤਾ, ਲੇਕਿਨ ਉਹਨਾਂ ਨਾਲ ਸਰਕਾਰਾਂ ਸਮਝੌਤਾ ਕਰ ਲੈਂਦੇ ਜਾਂ ਕੀ ਚੱਕਰ ਹੈ? ਕੋਈ ਇਸ ਤਰ੍ਹਾਂ ਦੇ ਮਾਮਲੇ ਵੀ ਆਰੋਪ ਜਿਹੜੇ ਲੱਗਦੇ ਨੇ।
ਸਰ, ਇੱਕ ਕੁਐਸਚਨ ਆ ਮੇਰਾ ਕਿ ਲੰਡਨ, ਇੰਗਲੈਂਡ ਆ, ਯੂਕੇ ਆ ਜਿਹੜਾ, ਉਹਨੂੰ ਮੈਨਚੈਸਟਰ ਵੀ ਕਿਹਾ ਜਾਂਦਾ ਆ, ਕਿਉਂਕਿ ਸਾਰੇ ਯੂਰਪ ਨੂੰ ਕੱਪੜਾ ਸਪਲਾਈ ਕਰਦਾ, ਠੀਕ ਆ? ਉੱਥੇ ਡਾਈਂਗ ਵੀ ਹੁੰਦੀ ਆ। ਤੁਸੀਂ ਥੇਮਸ ਰਿਵਰ ਚਲ ਜਾਓ, ਮੈਂ ਲੈਸਟਰ ਰਹੀ ਹਾਂ 10 ਸਾਲ, ਲੈਸਟਰ 'ਚ ਤੁਸੀਂ ਦੇਖੋ ਕਿਤੇ ਤੁਹਾਨੂੰ ਗੰਦਾ ਪਾਣੀ ਨਜ਼ਰ ਆਊਗਾ? ਮੈਨਚੈਸਟਰ ਜਿਹੜਾ ਹੱਬ ਆ, ਉੱਥੇ ਤੁਹਾਨੂੰ ਕਦੀ ਗੰਦਾ ਪਾਣੀ ਨਜ਼ਰ ਆਊਗਾ? Why here in Ludhiana? It means we are not implementing our laws. ਅਸੀਂ ਉਹਨਾਂ ਨੂੰ ਫਾਈਨ ਨਹੀਂ ਲਾ ਰਹੇ। ਫਾਈਨ ਜਿਹੜੇ ਸਾਡੇ ਹੈਗੇ ਆ, ਹੈਫਟੀ ਅਮਾਉਂਟ ਆ, ਨਾਲੇ ਫਾਈਨ ਦੇ ਨਾਲ ਨਾਲ ਇਹਦਾ ਜਿਵੇਂ ਇੱਕ ਪੂਰਾ ਲਾਅ ਬਣਨਾ ਚਾਹੀਦਾ ਕਿ ਇਹਦੀ ਇੰਪ੍ਰਿਜ਼ਨਮੈਂਟ ਹੋਣੀ ਚਾਹੀਦੀ ਹੈ ਕਿ ਜਿਹੜਾ ਪਾਣੀ ਗੰਦਾ ਕਰੂਗਾ, ਉਹਦੇ 'ਚ ਕੋਈ ਵੀ ਉਹ ਨਹੀਂ ਹੋਊਗਾ, ਸਮਝੌਤਾ ਨਹੀਂ ਹੋਣਾ ਚਾਹੀਦਾ।
ਕੱਲ ਸਰਕਾਰ ਦੇ ਨੁਮਾਇੰਦੇ ਨੇ ਆਪਣਾ ਨੀਂਹ ਪੱਥਰ ਜਿਹੜਾ ਤੋੜ ਦਿੱਤਾ, ਕਿਉਂਕਿ ਉਹ ਕਹਿੰਦਾ ਕਿ ਕੰਮ ਨਹੀਂ, ਉਹਨੂੰ ਵੀ ਮੰਨਣਾ ਕਿ ਕੰਮ ਨਹੀਂ ਹੋ ਰਿਹਾ। ਸਰਕਾਰ ਚਾਹੁੰਦੀ ਹੈ, ਲੇਕਿਨ ਜਿਹੜੇ ਅਫਸਰਸ਼ਾਹੀ ਹੈ ਉਹ ਨਹੀਂ ਕੰਮ ਕਰ ਰਹੀ, ਜਾਂ ਫਿਰ ਸਰਕਾਰ ਦਾ ਕਿਧਰੇ ਨਾ ਕਿਧਰੇ ਹੱਥ ਹੌਲਾ ਹੈ।
I really appreciate Gogi ਵੀਰ ਨੂੰ ਕਿ ਉਹਨਾਂ ਨੇ ਆਹ ਕੰਮ ਕੀਤਾ ਆ, ਤੇ ਮੈਂ ਚਾਹੁੰਦੀ ਹਾਂ ਸਾਰੇ ਉਹਨਾਂ ਨਾਲ ਖੜੇ ਹੋਣ ਪੋਲੀਟੀਸ਼ੀਅਨਸ, ਤੇ ਫਿਰ ਤਾਂ ਈਜ਼ੀ ਬੜਾ ਹੋ ਜਾਊ। ਫਿਰ ਤਾਂ ਬੁੱਢਾ ਦਰਿਆ ਬਹੁਤ ਛੇਤੀ ਸਾਡਾ ਬੁੱਢਾ ਦਰਿਆ ਬਣ ਜਾਊ ਫਰੈਸ਼ ਵਾਟਰ ਵਾਲਾ। ਫਿਰ ਤਾਂ ਵਲੀਪੁਰ ਵਾਲੇ ਲੋਕਾਂ ਨੂੰ ਜਾਂ ਨਾਲ ਦੇ ਪਿੰਡਾਂ ਦੇ ਲੋਕਾਂ ਨੂੰ ਰੌਲਾ ਹੀ ਨਹੀਂ ਪੈਣਾ ਕੋਈ, ਰੋਣ ਦੀ ਉਹਨਾਂ ਨੂੰ ਲੋੜ ਹੀ ਨਹੀਂ ਹੈ, ਜਿਹੜੇ ਕਿ 75 ਤੋਂ 80% ਹੈਪੇਟਾਈਟਸ ਨਾਲ ਪੀੜਤ ਨੇ।
ਹੱਲ ਕੀ ਹੋ ਸਕਦਾ ਬੁੱਢੇ ਨਾਲੇ ਦਾ? ਹੱਲ ਕੀ ਮੰਨਦੇ ਹੋ?
ਹੱਲ, we want some strong laws to come against these things. ਹਾਂਜੀ।
Thank you madam. ਤੁਸੀਂ ਵੀ ਆਏ ਹੋ ਅੱਜ ਇੱਥੇ ਸੰਘਰਸ਼ ਵਿੱਚ ਸ਼ਾਮਲ ਹੋਏ ਹੋ, ਆਵਾਜ਼ ਬਣੇ ਉਹਦੀ। ਕਿੱਦਾਂ ਦੇਖ ਰਹੇ ਹੋ, ਬੁੱਢੇ ਨਾਲੇ ਕਿੱਦਾਂ ਸਾਫ਼ ਹੋ ਸਕਦਾ ਹੈ ਤੇ ਕਿਹਨੂੰ ਕਸੂਰਵਾਰ ਮੰਨਦੇ ਹੋ?
ਦੇਖੋ, ਇਹਦੇ ਵਿੱਚ ਕਸੂਰਵਾਰ ਅਸੀਂ ਸਾਰਿਆਂ ਨੂੰ ਹੀ ਮੰਨਦੇ ਹਾਂ। ਜਿੰਨਾ ਇੰਡਸਟਰੀਲਿਸਟ ਹੈਗਾ, ਲੋਕਲ ਬੰਦਾ ਜਿਹੜਾ ਉੱਥੇ ਕੂੜਾ ਸੁੱਟ ਰਿਹਾ, ਜਿਹੜੇ ਬਿਊਰੋਕਰੇਟਸ ਹੈ ਔਰ ਜਿੰਨੇ ਆਪਣਾ ਇਵਨ ਜਿਹੜੇ ਵੀ ਅਧਿਕਾਰੀ ਇਹਨਾਂ ਨੂੰ ਪਰਮਿਸ਼ਨ ਦੇ ਦਿੰਦੇ ਆ ਕਰਪਸ਼ਨ ਕਰਕੇ, ਉਹ ਸਾਰੇ ਦੇ ਸਾਰੇ ਇਸ ਵਿੱਚ ਕਸੂਰਵਾਰ ਹੈ। ਔਰ ਜਿਹੜਾ ਭੁਗਤ ਭੋਗੀ ਹੈ, ਉਹ ਹੈਗਾ ਆਮ ਜਨਤਾ ਤੇ ਆਮ ਲੋਕ ਜਿਹੜੇ ਪਿੰਡਾਂ ਦੇ ਆ, ਜਿਹੜੇ ਮਜਬੂਰ ਹੈ, ਜਿਹੜੇ ਨਹੀਂ ਲਵਾ ਸਕਦੇ ਲੱਖ ਲੱਖ, ਡੇਢ ਡੇਢ ਲੱਖ ਦੇ ਆਰਓ ਸਿਸਟਮ, ਉਹ ਮਜਬੂਰ ਹੈ ਉਹ ਪਾਣੀ ਪੀਣ ਵਾਸਤੇ। ਔਰ ਉਹ ਪਾਣੀ ਜਿਹੜਾ ਜੀਵਨਦਾਇਕ ਹੁੰਦਾ ਹੈ, ਲੇਕਿਨ ਇਸ ਵੇਲੇ ਇਹੀ ਪਾਣੀ ਜਿਹੜਾ ਹੈ ਕਾਲਾ ਪੀਲੀਆ ਤੇ ਕੈਂਸਰ ਬਣ ਰਿਹਾ ਹੈ। ਤੇ ਇਹਦੇ ਵਾਸਤੇ ਹੁਣ ਸਾਰਿਆਂ ਨੂੰ ਇਕੱਠੇ ਹੋ ਕੇ ਹੀ ਕੰਮ ਕਰਨਾ ਪਏਗਾ, ਇਹ ਤਾਂ ਹੀ ਹੱਲ ਹੋ ਸਕਦਾ, ਨਹੀਂ ਤਾਂ ਇਹਦਾ ਕੋਈ ਹੱਲ ਨਹੀਂ ਹੋਣਾ।
ਕਿਤੇ ਨਾ ਕਿਤੇ ਲੱਗ ਰਿਹਾ ਕਿ ਹੁਣ ਜਿਹੜੇ ਲੋਕ ਨੇ, ਲੁਧਿਆਣਾ ਦੇ ਲੋਕ ਨੇ ਜਾਂ ਜਿਹੜੇ ਬੁੱਢੇ ਦਰਿਆ ਦੇ ਨੇੜੇ ਦੇ ਲੋਕ ਨੇ, ਉਹ ਹੁਣ ਜਾਗਰੂਕ ਹੋ ਰਹੇ ਨੇ, ਕਿਉਂਕਿ ਉਹਨਾਂ ਦੇ ਘਰਾਂ ਤੱਕ ਜੋ ਹੈ ਕੈਂਸਰ ਤੇ ਕਾਲਾ ਪੀਲੀਆ ਹੋਇਆ ਤੇ ਹੋਰ ਜਿਹੜੇ ਜ਼ਹਿਰੀਲੇ ਰੋਗ ਨੇ ਉਹ ਪਹੁੰਚ ਰਹੇ ਨੇ।
ਦੇਖੋ, ਜਦੋਂ ਜਦੋਂ ਘਰਾਂ 'ਚ ਆਪਣੇ ਸੇਕ ਪਹੁੰਚਦੀ ਹੈ ਨਾ, ਦਰਦ ਉਦੋਂ ਹੀ ਹੁੰਦਾ ਹੈ। ਹਜੇ ਤੱਕ ਹੋ ਸਕਦਾ ਹੈ ਜਿਹੜੇ ਪੋਲੀਟੀਸ਼ੀਅਨਸ ਜਾਂ ਬਿਊਰੋਕਰੇਟਸ ਹੈ, ਇਹਨਾਂ ਦੇ ਆਪਣੇ ਘਰਾਂ 'ਚ ਸੇਕ ਨਹੀਂ ਪਹੁੰਚਿਆ ਹੋਣਾ ਤੇ ਦੂਜੇ ਦਾ ਦਰਦ ਨਹੀਂ ਮੰਨਦੇ ਪਏ। ਲੇਕਿਨ ਆਮ ਜਨਤਾ ਪਿੰਡਾਂ ਦੇ ਪਿੰਡ, ਇੱਥੇ ਇਕੱਠ ਹੋਇਆ ਹੀ ਕਿਉਂ ਹੈ? ਇੱਥੇ ਇਕੱਠ ਹੋਣ ਦਾ ਮਕਸਦ ਇਹ ਹੈ ਕਿਉਂਕਿ ਉਹ ਬਹੁਤ ਜ਼ਿਆਦਾ ਅੰਦਰੋਂ ਦੁਖੀ ਹੈ ਇਹਨਾਂ ਬਿਮਾਰੀਆਂ ਤੋਂ, ਆਪਣੇ ਹੀ ਬੱਚਿਆਂ ਨੂੰ ਤੜਪਦੇ ਅੱਗੇ ਮਾਪੇ ਨੂੰ ਦੇਖਣਾ ਬਹੁਤ ਔਖਾ ਹੈਗਾ ਤੇ ਉਹ ਦੁਖੀ ਹੋ ਕੇ ਇੱਥੇ ਆਏ ਹੈ। ਅੱਗੇ ਅਸੀਂ ਮੱਤੇਵਾੜਾ ਜੰਗਲਾਂ ਦੇ ਵਿੱਚ ਮੋਰਚਾ ਲਾਇਆ ਸੀਗਾ। ਉੱਥੇ ਅਸੀਂ ਟੈਕਸਟਾਈਲ ਪਾਰਕ, ਸਾਡੀ ਜਦੋਜਹਿਦ ਸੀ ਵੀ ਟੈਕਸਟਾਈਲ ਪਾਰਕ ਬਣਨਾ, ਉੱਥੇ ਕੈਂਸਲ ਹੋਏ। ਅਸੀਂ ਇਕੱਠ ਕਰਕੇ ਉਹ ਟੈਕਸਟਾਈਲ ਪਾਰਕ ਕੈਂਸਲ ਕਰਾਇਆ। ਹੁਣ ਅੱਜ ਇਹ ਇਕੱਠ ਦਾ ਮਕਸਦ ਹੈ ਕਿ ਸਾਰੇ, ਭਾਵੇਂ ਉਹ ਡੇਅਰੀ ਇੰਡਸਟਰੀ ਹੈ, ਭਾਵੇਂ ਉਹ ਡਾਈਂਗ ਜਾਂ ਇਲੈਕਟ੍ਰੋਪਲੇਟਿੰਗ ਇੰਡਸਟਰੀ ਹੈ, ਇਹਨਾਂ ਨੂੰ ਆਪਣਾ ਕੋਈ ਨਾ ਕੋਈ ਇੰਤਜ਼ਾਮ ਕਰਨਾ ਪਏਗਾ। ਈਵਨ ਪੋਲਿਊਸ਼ਨ ਕੰਟਰੋਲ ਬੋਰਡ ਵੀ ਰਲਿਆ ਹੋਇਆ ਵਿੱਚ। ਮੈਂ ਨਹੀਂ ਕਹਿੰਦੇ ਸਾਰੇ ਆਫੀਸਰ ਰਲੇ ਹੋਏ ਆ, ਲੇਕਿਨ ਇਹ ਅੰਦਰ ਜਿਹੜਾ ਬੋਰਡ ਸਿਸਟਮ ਅੰਦਰੋਂ ਅੰਦਰੀ ਜ਼ਮੀਨ ਦੇ ਵਿੱਚ ਪਾ ਦਿੰਦੇ ਆ, ਉਹ ਅਲਟੀਮੇਟਲੀ ਵਾਟਰ ਬਾਡੀਜ਼ ਦੇ ਵਿੱਚ ਜਾਂਦਾ ਹੈ। ਤੁਸੀਂ ਮੈਨੂੰ ਅੱਜ ਇੱਕ ਵੀ ਲਿਵਿੰਗ ਆਰਗੈਨਿਜ਼ਮ ਬੁੱਢੇ ਦਰਿਆ ਦੇ ਵਿੱਚ ਕੱਢ ਕੇ ਦਿਖਾ ਦਿਓ, ਮੈਂ ਮੰਨ ਜਾਊਂਗੀ। ਉਹ ਇਸ ਵੇਲੇ ਡੈੱਡ ਹੈ ਔਰ ਜਿੰਨਾ ਕੁ ਕਾਲਾ ਪਾਣੀ, ਉਸ ਤੋਂ ਡਾਰਕ ਕੋਈ ਹੋਰ ਸ਼ੇਡ ਹੋ ਨਹੀਂ ਸਕਦਾ। ਅਸੀਂ ਬੁੱਢੇ ਨਾਲੇ ਦੇ ਨਾਲ ਨਾਲ ਪੈਦਲ ਪਦ ਯਾਤਰਾ ਵੀ ਕੀਤੀ ਹੋਈ ਹੈ ਤੇ ਲੋਕਾਂ ਨੂੰ ਵੀ ਚਾਹੀਦਾ ਕੂੜਿਆਂ ਦੇ ਲਿਫਾਫੇ ਜਾਲੀਆਂ ਦੇ ਥੱਲਿਓਂ ਦੀ ਜਾਂ ਉੱਪਰੋਂ ਦੀ ਨਾ ਸੁੱਟਣ। ਇੱਕ ਜਗ੍ਹਾ ਤਾਂ ਤੁਸੀਂ ਮੰਨੋਗੇ ਨਹੀਂ, ਲਿਫਾਫੇ ਮਿਲ ਮਿਲ ਕੇ ਇਦਾਂ ਇੱਕ ਸੜਕ ਵਰਗੀ ਬਣੀ ਸੀ ਬੁੱਢੇ ਨਾਲੇ ਤੇ ਕਿ ਉਹ ਕੁੱਤਾ ਇੱਕ ਵਾਕ ਕਰਕੇ ਇੱਧਰਲੇ ਕਿਨਾਰੇ ਤੋਂ ਦੂਜੇ ਕਿਨਾਰੇ ਤੇ ਉਹਦੇ ਉੱਪਰ ਦੀ ਚਲਾ ਗਿਆ। ਇਹ ਅਸੀਂ ਖੁਦ ਅੱਖਾਂ ਦੇਖੀ ਸਾਡੀਆਂ ਇਹ ਗੱਲਾਂ ਨੇ। ਫਿਰ ਉਹਦਾ ਕਾਲਾ ਪਾਣੀ, ਮੈਂ ਸਰੋਂ ਦੇ ਖੇਤ ਨੂੰ ਇਰੀਗੇਟ ਹੋਇਆ ਪਾਣੀ ਉਹ ਦੇਖਿਆ। ਉਹ ਸਰੋਂ ਦੇ ਜਦੋਂ ਬੀਜ ਦੇ ਅੰਦਰ ਉਹ ਹੈਵੀ ਮੈਟਲ ਚਲ ਜਾਣੀ ਹੈ, ਉਹ ਸਾਡੇ ਅੰਦਰ ਜਾ ਕੇ ਬਿਮਾਰੀਆਂ ਹੀ ਕਰਨਗੇ, ਹੋਰ ਤਾਂ ਕੁਝ ਉਹ ਕਰ ਨਹੀਂ ਸਕਦੇ।
ਠੀਕ ਹੈ, thank you.